ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਸ਼ ਕਰਨ ਲੱਗਾ ਤੁਹਾਡੇ ਅੱਗੇ ਨਵਾਂ ਗਾਣਾ, ਆਪਣਾ ਗਾਣਾ ਤੇ ਆਪਣੀ ਕੰਪੋਜੀਸ਼ਨ। ਪਹਿਲਾਂ ਸੱਪ ਛੱਡਿਆ ਸੀਗਾ ਤੇ ਅੱਜ ਸੱਪ ਦਾ ਭਰਾ ਛੱਡਣ ਲੱਗਿਆ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗਿਆ। ਓ ਜੈਤੋ ਵਾਲਿਆ ਓਏ ਕੋਈ ਹੱਲ ਕਰ ਲੈ, ਓ ਜੈਤੋ ਵਾਲਿਆ ਓਏ ਕੋਈ ਹੱਲ ਕਰ ਲੈ, ਓ ਕੱਟੀ ਜਾਨਾ ਜ਼ਿੰਦਗੀ ਕਿਉਂ ਮਰ ਮਰ ਕੇ। ਜੈਤੋ ਵਾਲਿਆ ਓਏ ਕੋਈ ਹੱਲ ਕਰ ਲੈ, ਓ ਕੱਟੀ ਜਾਨਾ ਜ਼ਿੰਦਗੀ ਕਿਉਂ ਮਰ ਮਰ ਕੇ। ਓ ਚੱਕ ਲੈ ਕਲਮ ਐਸਾ ਗਾਣਾ ਲਿਖ ਦੇ, ਓ ਚਾਰੇ ਪਾਸੇ ਹੋਣ ਜਿਹੜੇ ਸਾਡੇ ਚਰਚੇ। ਜੈਤੋ ਵਾਲਿਆ ਓਏ ਕੋਈ ਹੱਲ ਕਰ ਲੈ, ਓ ਕੱਟੀ ਜਾਨਾ ਜ਼ਿੰਦਗੀ ਕਿਉਂ ਮਰ ਮਰ ਕੇ। ਓ ਨਸ਼ਿਆਂ ਤੋਂ ਹੁਣ ਯਾਰਾ ਵੇਲ ਆਪਾਂ ਪਾ ਲਈਏ, ਓ ਜੈਤੋ ਵਿੱਚ ਥੋੜ੍ਹਾ ਯਾਰਾ ਨਾਂ ਚਮਕਾ ਲਈਏ। ਓ ਨਸ਼ਿਆਂ ਤੋਂ ਹੁਣ ਯਾਰਾ ਵੇਲ ਆਪਾਂ ਪਾ ਲਈਏ, ਓ ਜੈਤੋ ਵਿੱਚ ਥੋੜ੍ਹਾ ਯਾਰਾ ਨਾਂ ਚਮਕਾ ਲਈਏ। ਓਏ ਰਘੂ ਯਾਰਾ ਹੁਣ ਬਦਮਾਸ਼ੀ ਛੱਡੀਏ, ਓ ਬੜੇ ਸਾਡੇ ਉੱਤੇ ਯਾਰਾ ਪੈ ਗਏ ਪਰਚੇ। ਓ ਜੈਤੋ ਵਾਲਿਆ ਓਏ ਕੋਈ ਹੱਲ ਕਰ ਲੈ, ਓ ਕੱਟੀ ਜਾਨਾ ਦਿਨ ਕਾਹਤੋਂ ਮਰ ਮਰ ਕੇ। ਓ ਚੱਕ ਲੈ ਕਲਮ ਐਸਾ ਗਾਣਾ ਲਿਖ ਦੇ, ਓ ਚਾਰੇ ਪਾਸੇ ਹੋਣ ਜਿਹੜੇ ਸਾਡੇ ਚਰਚੇ। ਓ ਜੈਤੋ ਵਾਲਿਆ ਓਏ ਕੋਈ ਗਾਣਾ ਲਿਖ ਲੈ, ਓ ਚਾਰੇ ਪਾਸੇ ਹੋਣ ਜਿਹੜੇ ਸਾਡੇ ਪਰਚੇ। ਵੀਰੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਆਪਣਾ ਇਹ ਗਾਣਾ। Thank you, ਮਿਹਰਬਾਨੀ।